ਕਿੰਨੇ ਚ ਹੋ ਗਿਆ ਸੌਦਾ ਬਾਈ ਨਹਿਰੂ?
8500 ਦਾ ਬਾਈ।
8500 ਚ ਲਿਖਾਈ ਤੁਸੀਂ ਕਰਾਉਣੀ ਆ? ਠੀਕ ਆ। ਲੈ ਵੀ ਆ ਕੱਲੇ ਬੱਕਰੇ ਦਾ ਹੀ ਕਰਤਾ ਫਿਰ। ਲੈ ਵੀ ਹਾਂ, ਆ ਬੱਕਰੇ ਦਾ ਸੌਦਾ ਹੋਇਆ ਬਾਈ 8500, 8700 ਚ ਪੈ ਗਿਆ ਬਾਈ ਨਹਿਰੂ ਨੂੰ।
ਨੌ ਚ ਹੀ ਪੈ ਗਿਆ, ਦੋ ਗਲੀ ਜਾਂਦਾ। 200 ਰੁਪਏ ਲਿਖਾਈ, 200। ਇੱਥੇ ਫੇਰ ਖਿੱਚੀ ਫਿਰ ਮੈਨੂੰ।
ਚਲ
ਜ਼ੋਰ ਹੈ ਚ।
ਐ
ਮਾਰਦਾ ਕਿਉਂ?
ਨਹਿਰੂ ਆਪ ਦਾ ਜ਼ੋਰ ਵੀ ਦਿਖਾਉਂਦਾ ਨਾ।
ਵਿਖਾਉਂਦਾ ਵਿਖਾਉਂਦਾ ਆ ਆ ਵੇ।
ਅੱਖਾਂ ਵਿੱਚ ਚਿੱਟੀਆਂ।
ਡਰ ਜੂ ਬਈ।
ਕੇ ਕੀ ਹੁੰਦੀ ਹੈ?
ਪੱਟ ਦਾ ਸੌਦਾ ਹੈ ਬਈ।
100 ਰੁਪਏ ਦੇ ਦੇ।
ਹੋਰ ਨਾ ਤੈਨੂੰ ਕੋਈ ਦੇ ਦੇ।
ਲੈ ਛੋੜ ਤਾਂ ਦੇਣੀ ਪਊ।
ਨਹੀਂ, ਛੋੜ ਤਾਂ ਬੰਦ ਆ।
ਦੇ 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 ਫਿਰ ਤੂੰ।
ਦੇ ਦੇ, ਉਹ ਕਿਵੇਂ ਪੈਸੇ ਤੂੰ ਪਾਏ।
ਹਾਂ ਦੇ।
ਨਹੀਂ, ਜੇ ਤੂੰ ਪਾਏ ਪੈਸੇ ਆ, ਮਤਲਬ ਛੋੜ ਤਾਂ ਚੱਲ 10 ਰੁਪਏ ਛੋੜ ਦੇ ਦੇ ਬਾਈ।
ਲੈ ਵੀ ਦੋਸਤੋ, ਬਾਈ ਨਹਿਰੂ ਨੇ ਪੈਸੇ ਗਿਣਾਤੇ ਆ।
ਨਹੀਂ ਬਾਈ, ਛੋੜ ਦਾ ਹੱਕ ਬਣਦੀ, ਛੋੜ ਛੋੜਾ।
ਬੱਕਰਾ ਤੁਹਾਨੂੰ ਵਿਖਾ ਦਿੰਨੇ ਆ ਜਿਹੜਾ ਸੌਦਾ ਹੋਇਆ ਬੱਕਰੇ ਦਾ।
ਛੋੜ ਤਾਂ ਪਰੇ ਬੜੇ 10 ਰੁਪਏ।
ਆਹ ਬੱਕਰੇ ਦਾ ਜਿਹੜਾ ਸੌਦਾ ਹੋਇਆ ਬਾਈ।
ਮੈਂ ਨਾ ਜਿੱਥੇ ਕਿ ਇਹਨੂੰ ਆਇਆ ਕਦੇ ਵਿੱਚ ਪਸ਼ੂ ਸਾਡੇ ਕੋਲ ਹੈਗਾ ਭਾ।
ਵੀ ਦੋਸਤੋ, ਆਹ ਬੱਕਰੀ ਬਰਬਰੀ ਦਾ ਸੌਦਾ ਹੋਇਆ ਤੇ ਬਾਈ ਨਹਿਰੂ ਨਾਲ ਗੱਲਬਾਤ ਕਰਦੇ ਆ। ਬਾਈ ਨਹਿਰੂ, ਕਿਵੇਂ ਕਰਵਾਤਾ ਇਹ ਸੌਦਾ?
ਇਹ ਬਾਈ 7000 ਦਾ ਸੌਦਾ, 100 ਰੁਪਏ ਦਲਾਲੀ, 200 ਲਿਖਾਈ, 7300 ਚ ਪਈ।
ਠੀਕ ਹੈ, 7300 ਚ। ਇਹ ਕਿਹਨੇ ਖਰੀਦੀ ਆ ਬਾਈ ਇਹ?
ਇਹ ਖਰੀਦੀ ਆ ਬਾਈ ਆਮਣੇ ਦੇ ਡੈਡੀ ਨੇ, ਧੂੜਕੋਟ ਵਾਲੇ ਨੇ।
ਆਉਣੇ ਦੇ ਡੈਡੀ ਨੇ। ਠੀਕ ਆ।
ਆਪਣੇ ਦੇ ਪਾਪਾ ਕਹਿ ਦੋ ਯਾਰ।
ਲੈ ਵੀ ਆਉਣੇ ਦੇ ਭਾਪੇ ਨੂੰ ਦਵਾਈ ਹੈ ਬੱਕਰੀ, ਤੁਸੀਂ ਦੇਖ ਸਕਦੇ ਹੋ।
ਪਰਚੀ ਪੁੱਛਦਾ ਇੰਨਾ ਜੀ ਆਪਾਂ
ਓ ਯਾਰ ਮੰਜਾ ਚੱਕ ਲਿਆ ਅੰਦਰ ਪਿਆ।
7300 ਚ ਪੈ ਗਈ ਇਹ ਬੱਕਰੀ, ਤੁਸੀਂ ਦੇਖ ਸਕਦੇ ਹੋ। ਤੁਸੀਂ ਜ਼ਰੂਰ ਪਹੁੰਚਿਆ ਕਰੋ।
ਲੱਤ ਨਾ ਕਸੇ ਕਿਤੇ।
ਹਰ ਸੋਮਵਾਰ ਪਿੰਡ ਸੁਖਨਾ ਵੱਲੋਂ ਬੱਕਰਾ ਮੰਡੀ ਲੱਗਦੀ ਹੈ। ਬਹੁਤ ਚੰਗੇ ਸੌਦੇ ਹੁੰਦੇ ਨੇ ਦੋਸਤੋ, ਚੰਗੇ ਨਗ ਆਉਂਦੇ ਨੇ।
ਤੇਰੇ ਨਾਲ ਜਾਣਗੇ ਆਹ।
ਬਾਈ ਰਾਜੀ ਵਰਗੇ ਸਾਰੇ ਬੈਠੇ ਆ ਬਾਈ।
ਕਰਾਂਗੇ, ਦੇਵਾਂਗੇ ਹਨਾ ਬਾਈ।
ਗਿਣਾ ਦੇ ਪੈਸੇ ਬਾਈ।
ਇੱਥੇ ਦਾਨੇ ਵਾਲਿਆਂ ਨੇ ਕਿਹਾ ਸੀ, ਮੈਂ ਕਿਹਾ ਬਈ ਇੱਥੇ ਚੁੱਪ ਕਰ ਜਾ, ਗਾਂਹ ਨਾ ਬੋਲੀ।
ਬਾਈ ਇੱਕ ਮੈਂ ਲੈ ਜੂ ਤੋਂ ਯਾਰ, ਛੱਡ ਦਾਂਗੇ ਬੱਕਰੀ ਤੋਂ।
3 4
ਓਏ ਬੱਠ ਦਵਾਉਂਦੇ ਨੇ, ਬੱਠ ਹੈਗੀ ਸਾਡੇ ਕੰਨ ਜਾਂਦਾ ਝੋਟ ਕੰਨ ਕਿਵੇਂ ਟੁੱਟੇ ਤੇਰੇ ਕੋਲ ਸੋਹਣੀ ਵੀ ਲੱਗੇ ਘਰੇ।
6
ਠੀਕ ਆ ਬਾਈ ਜਗਦੀਪ। ਲੈ ਵੀ ਦੋਸਤੋ, ਆਹ ਬੱਕਰੀ ਫਿਰ ਇੱਕ ਵਾਰੀ ਵਿਖਾ ਦੇ ਹੋਈ ਬਾਈ ਮਾੜਾ ਸਾਈਡ ਤੇ।
ਹਾਂ ਹੈਗੇ ਟੁੱਟੇ ਲੈ ਲਾ।
ਅੱਛਾ ਮਨ ਤੇ ਚੰਗਾ ਹੈ।
ਉਹ ਨਹੀਂ, ਇੰਨੇ ਸੂਈ ਬੱਕਰੀ ਲੈ ਕੇ ਉਹ ਗਾ ਠੰਡ ਚੱਲੀ ਜਾਂਦੀ ਹੈ।
ਬਸ ਕੁਛ ਨਹੀਂ ਹੁੰਦਾ। ਕਿੱਥੇ ਸੂਈ ਸੂਈ ਆ ਨਾ ਲਈ ਹੁਣ।
2 3 4 5 6 7 10 11 12 13।
ਹਾਂ ਨਹੀਂ ਭਾਈ, ਮੇਰੀ ਮੰਨਿਆ ਕਰ, ਮੈਂ ਤੈਨੂੰ ਕਦੇ ਗਲਤ ਨੂੰ ਕਿਹਾ ਗਿਆ। ਹਾਂ ਹਾਂ, ਜਾਂ 7500 ਦੀ ਪਾਲਾ ਫਿਰ ਦੇਖੀ ਜੂ, ਪਾਲਾ ਪਰ ਪਾਲਾ ਹੁਣ 75 ਦੀ
ਦੀਦੀ ਸੀ ਲਾਇਆ ਸੀ 6500 ਚ ਦੇ ਦੇ ਯਾਰ।
ਬਈ ਯਾਰ, 65 ਦੀ ਕਿੱਥੇ ਉਹ ਇਹਦੇ ਹੋਰ ਹਿਸਾਬ ਨਾਲ ਚੱਲਦੇ, ਮੈਨੂੰ ਪਤਾ ਹੈ। ਪਾਲਾ ਮੈਂ ਕਹਿਤੀ 75 ਦੀ ਕਹਿਤੀ ਮੈਂ ਪਾਲਾ, ਇਹ 65 ਦੀ ਕਹਿੰਦਾ ਯਾਰ, ਮੈਨੂੰ ਕੋਈ ਵਿੱਚ ਬੰਦਾ ਇੱਥੇ ਤਾਂ ਬੰਦਾ ਵੀ ਨਹੀਂ ਪਿਆ।
ਇਹ ਬੱਬੂ ਕਿਆ ਤਾਂ ਲਈ ਸੀ 11000 ਦੀ ਮੇਰੇ ਪਿੰਡ ਵਾਲੇ ਨੇ।
ਜਮਾਂ ਹੀ ਖਤਮ ਹੋਈ ਪਈ ਆ।
ਥੋੜੇ ਬਹੁਤ ਹੀ ਨਾ ਮੇਰਾ ਵੀ ਚੱਲ ਮੈਂ ਤੈਨੂੰ 100 200 ਨਾਲ ਤੇ ਕੀ ਹੁੰਦਾ ਬਾਈ
ਚੱਲ 100 ਹੋਰ ਲੈ
ਲਿਖਾਈ ਕਰਾ ਦੀ।
ਯਾਰ। ਨਹੀਂ ਲਿਖਾਈ ਜਾਂਦੀ, ਲਿਖਾਈ ਤੋਂ ਸਵਾਲ ਕੌਣ ਕਰਾ ਦੂਗਾ?
ਕੀ ਕਾ ਕਹਤਾ?
ਮੈਂ 7500 ਕਹਿਤਾ ਯਾਰ, ਪੱਟ ਦਾ ਮੈਂ ਤਾਂ ਪਾਲਾ ਯਾਰ, ਬੁੱਗੀ ਨਹੀਂ ਮੇਰੀ 7500।
ਕਰਦਾ ਕਰਤਾ ਭੈਣ ਚੋ ਲਿਖਾਈ ਕਰਾ ਦੂ ਚੱਲ।
ਬੱਗੂ, ਗੱਲ ਸੁਣ ਨਾ, ਉਹ ਮੈਂ ਤਾਂ ਗੱਲ ਤਾਂ ਸੁਣ ਲੈ।
ਬਸ ਬੁੱਗਾ ਹੀ ਬੁੱਗੀ ਆ।
ਬਸ ਹੁਣ ਪੈਸੇ ਪਾ ਲਾ ਹੁਣ, ਜਾਂ ਤਾਂ ਪਾਠੀ ਵੀ ਨਾਲ ਲੈ ਜੀ, ਪੈਸੇ ਵੀ ਲੈ ਜੀ ਹੋਰ।
ਹੁਣ ਤਾਂ ਨਿਬੜ ਗਿਆ ਕੰਮ।
ਲੈ ਹੁਣ ਹੋ ਜੂਗਾ ਤੇਰਾ ਸਾਰਾ ਸੌਦਾ, ਹੁਣ ਤੇਰਾ ਹੱਥ
6500। ਲੈ ਵੀ ਦੋਸਤੋ, ਆਹ ਪੱਠ ਦਾ ਸੌਦਾ ਹੋਇਆ, ਤੁਸੀਂ ਦੇਖ ਸਕਦੇ ਹੋ 6500 ਦਾ। ਸੱਤਪਾਲ ਤੋਂ ਖਰੀਦੀ ਆ ਬਾਈ ਲੱਭੀ ਨੇ, ਦੋਦੇ ਵਾਲੇ ਨੇ। ਇਹ ਲਿਖਾਈ ਬਾਈ ਲੱਭੀ ਨੇ ਦਿੱਤੀ ਆ। ਠੀਕ ਆ ਬਾਈ। ਬਾਈ ਕਿਵੇਂ ਅੱਜ ਬਾਈ ਬਿੱਲੂ ਨੂੰ ਕੀ ਦਿੱਤਾ ਇੱਥੇ ਸੁਖਨਾ ਅਬਲੂ ਬੱਕਰਾ ਮੰਡੀ ਤੇ?
ਇੱਥੇ ਬਾਈ ਪਹਿਲੀ ਮੰਡੀ ਤੇ ਆਇਆ ਸੀ ਅੱਜ ਇਹ।
ਠੀਕ ਹੈ ਜੀ।
ਪਹਿਲਾਂ ਬਹੁਤ ਮਿੰਨਤਾਂ ਕਰੀਆਂ ਇਹ ਬੰਦੇ ਦੀਆਂ, ਇਹ ਨਹੀਂ ਪਹੁੰਚਿਆ।
ਠੀਕ ਹੈ। ਠੀਕ ਹੈ।
ਅੱਜ ਇਹਦੇ ਆਉਣ ਤੇ ਇੱਕ ਗਿਫਟ ਦਿੱਤਾ ਇਹਨੂੰ, ਬੱਚਾ ਦਿੱਤਾ
ਠੀਕ ਆ।
ਉਹ ਖਾ ਦੇ
ਠੀਕ ਆ।
ਫਰੀ, ਕੱਲੀ ਲਿਖਾਈ ਲਈ ਹੈ 100 ਰੁਪਈਆ।
ਫਰੀ ਦਿੱਤਾ ਬੱਚਾ ਯਾਰ,
100 ਰੁਪਏ ਕੱਲੀ ਲਿਖਾਈ, ਬੱਚਾ ਫ੍ਰੀ।
ਹਾਂ, ਫਰੀ ਦਿੱਤਾ। ਜੇ ਇਹਨੇ ਗਾਂਹ ਵੇਚਿਆ ਤੇ ਇਹਨੂੰ ਸੱਥ 'ਚ ਗੋਲੀ ਮਾਰਨੀ ਖਿਲਾਰ ਕੇ।
ਹਾਂ, ਸੱਤ ਚ ਗੋਲੀ।
ਹਾਂ,
ਠੀਕ ਆ, ਲੈ ਵੀ ਸੱਤ ਚ ਗੋਲੀ।
ਰੱਖਣ ਨੂੰ ਦੇਤਾ ਇਹਨੂੰ ਬੱਚਾ।
ਠੀਕ ਆ, ਲੈ ਵੀ ਕਿਹੜਾ ਬੱਚਾ ਬਾਈ?
ਉਹ ਖੜਾ ਪਰਲਾ ਪਰਲਾ।
ਉਰਲੇ ਪਾਸੇ ਖੜਾ, ਪਹਿਲੇ ਪਾਸੇ ਖੜਾ ਬਈ।
ਪਰਲੇ ਵਾਲਾ।
ਹਾਂ,
ਲੈ ਵੀ ਆ ਬਰਬਰੀ ਦਾ ਬੱਚਾ ਦਿੱਤਾ ਆ, ਨਾਲੇ ਤੁਸੀਂ ਕੁਆਲਿਟੀ ਵੇਖੋ।
ਅੱਛੀ ਕੁਆਲਿਟੀ ਦਾ ਬੱਚਾ ਹੈ ਪਰ ਬੰਦੇ ਨੂੰ ਮਾਂ ਨਹੀਂ ਕਰਿਆ ਇੱਕ
ਲੈ ਵੀ ਜਮਾਂ ਫ੍ਰੀ ਦਿੱਤਾ, ਕੱਲਾ 100 ਰੁਪਿਆ ਲਿਖਾਈ ਲਈ ਆ। ਤੁਸੀਂ ਬੱਚਾ ਦੇ ਸਕਦੇ ਹੋ, ਬਹੁਤ ਚੰਗੀ ਕੁਆਲਿਟੀ ਦਾ ਬੱਚਾ ਤੇ ਬਿੱਲੂ ਸੂਰੇਵਾਲੇ ਵਾਲੇ ਨੂੰ ਸਨਮਾਨਿਤ ਕੀਤਾ।
ਦਿੱਤਾ ਦਿੱਤਾ ਹਲੋ।
ਜਿੱਤਾ ਦਿੱਤਾ ਤੁਸੀਂ ਆਈ ਬਾਈ?
ਹਾਂ ਬਈ।
ਲੈ ਬਾਈ ਨਹਿਰੂ ਨੇ ਸਨਮਾਨਿਤ ਕੀਤਾ। ਠੀਕ ਆ ਬਾਈ, ਠੀਕ ਆ ਜੀ।